ਇੱਕ ਮਿੰਟ ਗੱਲ ਸੁਣੋ ਲਿਆ ਇਹ ਤੁਹਾਡੇ ਦਿਮਾਗ ਦੇ ਵਿੱਚ ਜਿਹੜੀ ਪੂਰੀ ਗੱਲ ਪਾਈ ਗਈ ਇਸ ਕਰਕੇ ਮੈਨੂੰ ਇਹ ਲੱਗਿਆ ਤਾਂ ਮੈਂ ਤੁਹਾਡੀ ਆਵਾਜ਼ ਠਾਈ ਆਵਾਜ਼ ਠਾਉਣ ਦੇ ਵਿੱਚ ਅੱਜ ਤੱਕ ਕੋਈ ਮੈਂ ਗੁਰੂ ਘਰ ਦੇ ਵਿੱਚ ਖੜਾ ਹਾਂ ਕਰੋੜਾਂ ਰਤੀਆਂ ਦੀ ਇਹਨਾਂ ਨੇ ਆਫਰਾਂ ਮੈਨੂੰ ਏਜੰਟਾਂ ਨੇ ਭੇਜੀਆਂ ਕਰੋੜਾਂ ਲੱਖਾਂ ਦੀਆਂ ਕਿਉਂਕਿ ਕਮਾਈ ਵਾਲੀ ਵੱਡੀ ਹੈ ਕਮਾਈ ਬਹੁਤ ਵੱਡੀ ਆ ਗੁਰੂ ਘਰ ਦੇ ਵਿੱਚ ਖੜ ਕੇ ਇਹ ਗੱਲ ਕਹਿਣਾ ਜਾ ਕੇ ਉਹ ਤੋਂ ਜਿੱਦਾਂ ਅੱਜ ਤੱਕ ਰੱਪਏ ਪੈਸੇ ਦਿਵਾਏ ਨੇ ਉਹ ਤਾਂ 5 ਰੁਪਏ ਲੈ ਤੇ ਹੁਣ ਜਾ ਕੇ ਉਸ ਏਜੰਟ ਤੋਂ ਲੈ ਤੇ ਹੁਣ ਅੱਜ ਤੱਕ ਕਿਸੇ ਵੀ ਪ੍ਰਕਾਰ ਦਾ ਸਮਝੌਤਾ ਕੀਤਾ ਹੋਵੇ ਲਗਾਤਾਰ ਇਹਨਾਂ ਲੰਮਾ ਸਮਾਂ ਬੋਲਣਾ ਬਹੁਤ ਔਖੀ ਗੱਲ ਆ ਇਹ ਹਰ ਇੱਕ ਦੇ ਘਰੇ ਕਿਸੇ ਦੇ ਜਾਏ ਜੇ ਕੋਈ ਮਾਰਾ ਜਾਂ ਬੰਦਾ ਗੱਲ ਬੋਲਦ ਨਾ ਉਹਦੇ ਕਿਸੇ ਘਰੇ ਗੱਡੀ ਲਜਾਏ ਖੜਾਉਂਦੇ ਨੇ ਕਿ ਕਿਸੇ ਦੇ ਘਰੇ ਜਾ ਕੇ ਆ ਮੂਰੇ ਪੈਸੇ ਸੱਟ ਦੇਣ ਦੇਗੇ ਅੱਜ ਲੋਕਾਂ ਦੇ ਵਿੱਚ ਕਈ ਲੋਕਾਂ ਨੇ ਕਈ ਵੱਡੇ ਇਹਦੇ ਵਿੱਚ ਆਗੂ ਵੀ ਬੋਲਣ ਲੱਗੇ ਇਸ ਗੱਲ ਨੂੰ ਪਰ ਉਹ ਥੋੜਾ ਸਮਾਂ ਬੋਲ ਕੇ ਚੁੱਪ ਕਰ ਜਾਂਦੇ ਨੇ ਅੱਜ ਲੋਕਾਂ ਦੇ ਕਚਹਿਰੀ ਦੇ ਵਿੱਚ ਖੜ ਕੇ ਇਹ ਗੱਲ ਕਹਿਣਾ ਵੀ ਮੇਰਾ ਇਹ ਮੁੱਦਾ ਹੈ ਵੀ ਇਹ ਪੰਜਾਬ ਦੇ ਵਿੱਚ ਕਿਵੇਂ ਲੋਕਾਂ ਨੂੰ ਬਚਾਇਆ ਜਾਵੇ ਕਿਵੇਂ ਲੋਕ ਸਾਡੇ ਜਿਹੜੇ ਅੱਜ ਲੱਖਾਂ ਰੁਪਇਆ ਕਰੋੜਾਂ ਰੁਪਇਆ ਠੱਗੀ ਦਾ ਸ਼ਿਕਾਰ ਹੋਈ ਜਾਂਦੇ ਨੇ ਪ੍ਰਵਾਹ ਸਾਡੇ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ ਕਿਵੇਂ ਲੋਕਾਂ ਨੂੰ ਬਚਾਇਆ ਜਾਵੇ ਮੇਰਾ ਮਕਸਦ ਇਹ ਹੈ ਅੱਜ ਤੁਸੀਂ ਜਿੰਨੇ ਵੀ ਇੱਥੇ ਮੀਡੀਆ ਵਾਲੇ ਖੜੇ ਹੋ ਦੇਖੋ ਇਹ ਸਾਰੀਆਂ ਸਰਕਾਰਾਂ ਨੇ ਪਹਿਲਾਂ ਜਿਹੜੀਆਂ ਰਹਿੰਦੇ ਸਰਕਾਰਾਂ ਨੇ ਕੰਮ ਚਲਾਇਆ ਹੋ ਜੀਗਾ ਕਿਉਂਕਿ ਦੇਖੋ ਸਰਕਾਰਾਂ ਤੋਂ ਬਿਨਾਂ ਤਾਂ ਐਡਾ ਵੱਡਾ ਕੋਈ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਿ ਮਾਫੀਆ ਚੱਲਦਾ ਨਹੀਂ ਵਿੱਚ ਸਰਕਾਰਾਂ ਦੇ ਜਿਹੜੇ ਲੀਡਰਾਂ ਦੇ ਹੱਥ ਉਹਨਾਂ ਦੇ ਕਰਕੇ ਜਿਹੜਾ ਇਹ ਐਡਾ ਬਟਾ ਠੱਗੀਆਂ ਹੋਈਆਂ ਨੇਗੀਆਂ ਹੁਣ ਇਹ ਰਤਰਾਕਸ਼ ਗਰੁੱਪ ਦੀ ਥੋਂ ਮੈਂ ਗੱਲ ਦੱਸਦਾ ਜਿਹੜੇ ਇੱਕ ਪਹਿਲਾਂ ਸਭ ਤੋਂ ਪਹਿਲਾਂ ਰਤਰਾਕਸ਼ ਗਰੁੱਪ ਦੀ ਗੱਲ ਦੱਸਦਾ ਤੇ ਆਪਾਂ ਗੱਲਬਾਤ ਕਰਦੇ ਆ ਇਹਨੂੰ ਲਗਾਤਾਰ ਮੈਨੂੰ ਲੱਗਦਾ ਇਹ ਤੋਂ ਮੈਂ ਘੱਟੋ ਘੱਟ ਨਹੀਂ ਨਹੀਂ ਕਰਦੇ 40 50 ਕਰੋੜ ਰੁਪਏ ਇਕੱਲੇ ਉਸ ਤੋਂ ਕਢਾਇਆਊਗਾ ਤੁਸੀਂ ਦੇਖੋ 60 60 ਲੱਖ ਦੀਆਂ ਵੀਡੀਓ ਪਾਈਆਂ ਉਹਨਾਂ ਤੋਂ ਕਢਾਈਆਂ ਹੋਈਆਂ ਪਰ ਇਹ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਵੀ ਸਾਡੇ ਖਿਲਾਫ ਤੂੰ ਜਦੋਂ ਤੂੰ ਫੋਨ ਕਰੇਗਾ ਉਹਦੀ ਪੈਸੇ ਵਾਪਸ ਕਰ ਦਾਂਗੇ ਪਿਛਲੇ 2 ਜਦੋਂ ਮੈਂ ਕਰਦਾ ਫੋਨ ਇਹ ਪੈਸੇ ਪਾਣਦੇ ਇਹਨਾਂ ਦਾ ਕੰਮ ਕੀ ਸੀਗਾ ਇਹਨਾਂ ਨੇ ਪੂਰੀ ਆਣ ਵੱਡੀਆਂ ਵੱਡੀਆਂ ਐਡਾਂ ਵੱਡੀਆਂ ਆਪਣੀਆਂ ਮਸ਼ਹੂਰੀਆਂ ਲਾਈਆਂ ਪੰਜਾਬ ਛੱਡੋ ਹਰਿਆਣਾ ਰਾਜਸਥਾਨ ਜੁਪੀ ਹਿਮਾਚਲ ਪਤਾ ਨਹੀਂ ਕਿੱਥੋਂ ਕਿੱਥੋਂ ਲੋਕਾਂ ਨਾਲ ਠੱਗੀ ਮਾਰੀ ਆ ਕਰੋੜਾਂ ਰੁਪਏ ਦਾ ਕੰਮ ਹੈ ਇਹਨਾਂ ਦੇ ਘੱਟੋ ਘੱਟ ਜਿਹੜੇ ਥੱਲੇ ਰੱਖੇ ਹੋਏ ਬੰਦੇ ਨੇਗੇ 100 150 ਬੰਦੇ ਤਾਂ ਇਹਨਾਂ ਦਾ ਜਿਹੜਾ ਲੋਕਾਂ ਨੂੰ ਡੀਲ ਕਰਦਾ ਉਹੀ ਆ ਇਹਨਾਂ ਦਾ ਥੱਲੇ ਰੱਖਿਆ ਬੱਦਵਾਮਾ ਹੋਵੇ 2250 ਬੰਦਾ ਦੇਖੋ ਇੰਨਾ ਲੰਮਾ ਸਮਾਂ ਇੰਨੇ ਲੰਮੇ ਸਮੇਂ ਦੇ ਲੋਕਾਂ ਨੇ ਦਰਖਾਸਤਾਂ ਦੇ ਰਹੇ ਨੇ ਇੰਨੇ ਲੰਮੇ ਸਮੇਂ ਦੇ ਉੱਪਰ ਪਰਚੇ ਲੋਕ ਕਰਾਉਣ ਨੂੰ ਕਿੰਨੇ ਕਿੰਨੇ ਸਮੇਂ ਦੇ ਲੋਕਾਂ ਨੇ ਤੁਸੀਂ ਦਰਖਾਸਤ ਦਿੱਤੀ ਉਹਨੇ ਦੱਸੋ ਬਾਈ ਪਰ ਕਾਰਵਾਈ ਕਿਤੇ ਜਾ ਕੇ ਹੁਣ ਮਾੜੀ ਮੋਟੀ ਹੁੰਦੀ ਹੈ ਇੰਨਾ ਲੰਮਾ ਸਮਾਂ ਚੱਲਣਾ ਇਹ ਬਹੁਤ ਵੱਡਾ ਸਵਾਲ ਹੈ ਵੀ ਇੰਨਾ ਲੰਮਾ ਸਮਾਂ ਠੱਗੀ ਦਾ ਬਣ ਚੱਲਣਾ ਜਿਹੜਾ ਇਹ ਮੇਰੇ ਕੋਲੇ ਗਿਆ ਤੁਸੀਂ ਧੰਨੇ ਕੰਮ ਲੜਾ ਮੇਰੇ ਕੋਲੇ ਘਰੇ ਨੰਬਰ ਲਿਖੇ ਪੈ ਨੇ ਇਹਨਾਂ ਦੇ ਜਿਨ੍ਹਾਂ ਦੇ ਲੋਕਾਂ ਦੇ ਪੈਸੇ ਕਢਵਾਏ ਨੇਗੇ ਪਰ ਇਹਨਾਂ ਲੰਮਾ ਸਮਾਂ ਲੋਕ ਸਰਕਾਰ ਦੇ ਲੀਡਰਾਂ ਦੇ ਤਾਹਲੇ ਕੱਢਦੇ ਰਿਹਾ ਲੰਮਾ ਸਮਾਂ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਉਹ ਵੀ ਕਾਰਵਾਈ ਚੱਕੋ ਪਰਚਾ ਪਾਤਾ ਕੋਈ ਉਹਦੇ ਵਿੱਚ ਕੋਈ ਕੋਈ ਕੀ ਹੋਇਆ ਇਹਦੇ ਵਿੱਚ ਪਰਚਾ ਪਾਉਣ ਨੂੰ ਪਰਚਾ ਪਾਉਣ ਦਾ ਕੀ ਸਾਡ ਨੂੰ ਦੱਸੋ ਵੀ ਕੀ ਤੁਸੀਂ ਸਾਨੂੰ ਇਸ ਸਥਿਤੀ ਦੀ ਪ੍ਰਸ਼ਾਸਨ ਗਰੰਟੀ ਲੈਂਦਾ ਵੀ ਅਸੀਂ ਪੈਸੇ ਵਾਪਸ ਕਰਾ ਦਾਂਗੇ ਇਸ ਕਰਕੇ ਇਹ ਕੱਲੇ ਇਹ ਨਹੀਂ ਹੈਗੇ ਇਹ ਮਹਾਲੀ ਮਹਾਲੀ ਦੇ ਵਿੱਚ 10-15 ਹਜ਼ਾਰ ਬੰਦਾ ਬੈਠਾ ਇੱਥੇ ਕਰਕੇ ਚਾਰੇ ਉੱਤੇ ਰਜਿਸਟਰਡ ਕੋਈ ਮੜਾ ਜਾ ਕਰਾ ਕੇ ਕਾਲਜ ਕੈਨੇਡਾ ਚ ਕਿਤੇ ਬਾਹਰ ਦੇਖੋ ਜੀ ਸਟੱਡੀ ਵੀਜ਼ਾ ਸਭ ਤੋਂ ਵੱਧ ਫੀਸ ਦੇ ਨਾਂ ਤੇ ਠੱਗੀਆਂ ਮਾਰੀਆਂ ਜਾਂਦੀਆਂ ਨੇ ਤੇ ਪ੍ਰਾਈਵੇਟ ਕਾਲਜ ਕਹਿ ਕੇ ਸਰਕਾਰੀ ਕਾਲਜ ਦਿੰਦੇ ਉੱਥੇ ਪ੍ਰਾਈਵੇਟ ਕਾਲਜ ਨੇ ਉੱਥੇ ਤੁਹਾਨੂੰ ਪਤਾ ਪ੍ਰਾਈਵੇਟ ਕਾਲਜ ਇਹਨਾਂ ਦੇ ਆਪ ਦੇ ਨੇ ਸਟੂਡੈਂਟਾਂ ਉੱਤੇ ਧੱਕੇ ਖਾਈ ਜਾਂਦੇ ਨੇਗੇ ਕੈਨੇਡਾ ਦੇ ਵਿੱਚ ਵੀ ਕਿੰਨੇ ਨੌਜਵਾਨਾਂ ਨੇ ਧਰਨਾ ਲਾ ਕੇ ਰੱਖਿਆ ਕਿੰਨੇ ਨੌਜਵਾਨਾਂ ਨੇ ਧਰਨਾ ਲਾ ਕੇ ਰੱਖਿਆ ਕੈਨੇਡਾ ਦੀ ਸਰਕਾਰ ਨੇ ਕਿਹਾ ਕਿੱਡਿਆਂ ਵੱਡੀਆਂ ਜਿਹੜੀਆਂ ਕਿੰਡਾ ਮਬੈਸੀਆਂ ਨੇ ਗੱਲ ਕਹੀ ਕਿ ਪੰਜਾਬ ਸਰਕਾਰ ਸੁੱਤੀ ਪਈ ਹੈ ਕੋਈ ਸਰਕਾਰ ਇਹਨਾਂ ਨੂੰ ਬਰਸਕਤਕਸ਼ਨ ਕਰ ਪਿੰਡਾਂ ਦੇ ਵਾਸੀ ਨੇ ਇਸ ਕਿੰਨੇ ਵਾਰੀ ਨੋਟਸ ਕੱਢਿਆ ਪੰਜਾਬ ਗਵਰਨਮੈਂਟ ਨੂੰ ਪੰਜਾਬ ਸਰਕਾਰ ਨੂੰ ਪੁਲਿਸ ਨੂੰ ਡੀਜੀਪੀ ਨੂੰ ਕੱਢਿਆ ਪਰ ਕੀ ਕਾਰਵਾਈ ਹੋਈ ਹੈ ਉਹਨੇ ਦੇ ਉਹਨੇ ਠਾਗੇ ਬੈਠੇ ਨੇਗੇ ਇਹ ਰੌਲਾ ਪਾਉਣ ਦੇ ਨਾਲ ਕਹੀ ਕਹਿੰਦੇ ਨੇ ਨਾ ਵੀ ਰੌਲਾ ਪਾਉਣ ਦੇ ਨਾਲ ਕੀ ਹੋ ਗਿਆ ਕਿੰਨੇ ਤਾਂ ਇਹਨਾਂ ਦੇ ਵਿੱਚੋਂ ਫਰੋਡੀ ਏਜੰਟਾਂ ਮਾ ਭਜਾਤੇ ਜਿਹੜੇ ਕਿਉਂ ਚੋਲਾ ਚੱਕ ਮੈਕਮਾ ਸੀਗਾ ਤੇ ਅੱਜ ਜਿਹੜਾ ਕਹਿੰਦੇ ਨੇ ਨਾ ਸਰਕਾਰ ਕਹਿੰਦੀ ਹੈ ਦੇਖੋ ਕਾਲਜਾਂ ਦੇ ਐਡਮਿਸ਼ਨਾਂ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਇਹ ਬਹੁਤ ਲੰਮਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਹੁਣ ਕਿਤੇ ਕਾਲਜਾਂ ਦੇ ਐਡਮਿਸ਼ਨਾਂ ਸ਼ੁਰੂ ਹੋਣੀਆਂ ਹੋਈਆਂ ਨੇ ਸਾਡੀਆਂ ਜੂਨੀਅਰ ਬ੍ਰਾਸ਼ ਸਾਡੇ ਕਾਲਜ ਖਤਮ ਹੋ ਗਏ ਟੌਪ ਦੇ ਤਿੰਨੇ ਚਾਰ ਯੂਨੀਵਰਸਿਟੀਆਂ ਸਾਡੇ ਘਾਟੇ ਚੱਲੀ ਜਾਂਦੀਆਂ ਨੇ। ਮੈਨੂੰ ਇਸ ਚੀਜ਼ ਦਾ ਸਵਾਲ ਦਾ ਜਵਾਬ ਦਿਓ ਕਿੰਨੀਆਂ ਯੂਨੀਵਰਸਿਟੀਆਂ ਘਾਟੇ ਚੱਲੀਆਂ ਜਾਂਦੀਆਂ ਨੇ। ਪੰਜਾਬ ਦੀ ਸਿੱਖਿਆ ਪ੍ਰਣਾਲੀ ਇਹਨਾਂ ਨੇ ਬਿਲਕੁਲ ਜਿਹੜੀ ਖਤਮ ਕਰਤੀ। ਬਿਲਕੁਲ ਦਿਖਾਦਕਾ ਲੋਕਾਂ ਨੂੰ ਵੱਡੇ ਵੱਡੇ ਸੁਪਨੇ ਦਿਖਾਦਕਾ ਐਡਾਂ ਜਦੋਂ ਲੋਕ ਜਾਂਦੇ ਨੇ ਕਿ ਇਹਨਾਂ ਦੇ ਵੀਜ਼ਾ ਲਵਾਣੋਂ ਉਹ ਤਾਂ ਚਾਹ ਪਾਣੀ ਪੀਂਉਂਦੇ ਨੇ ਕੋ ਤਾਂ ਲਓ ਜੀ ਚਾਹ ਧਰਤੀ ਮੂਰੇ ਉੱਤਕ ਬਰਫੀ ਧਰਤੀ ਉੱਤਕ ਪਤਾ ਨਹੀਂ ਕੀ ਕੁਛ ਧਰਦੇ ਨੇ ਮੂਰੇ। ਜਦੋਂ ਲੋਕ ਕਹਿੰਦੇ ਨੇ ਜਦੋਂ ਇਹਨਾਂ ਦਾ ਕੰਮ ਨਹੀਂ ਹੁੰਦਾ ਵੀ ਫਿਰ ਮੁਰੋ ਬੌਂਸਰ ਖੜੇ ਕਰ ਦਿੰਦੇ ਨੇ ਫਿਰ ਮੁਰੋ ਲੈ ਕੇ ਪੁਲਿਸ ਖੜੀ ਕਰ ਦਿੰਦੇ ਨੇ ਆਹੀ ਕੰਮ ਹੁੰਦਾ ਨਾ ਜੀ ਸਹੀ ਗੱਲ ਆ ਜੀ ਉਹ ਤਾਂ ਏਡਾ ਏਡੀਆਂ ਇੰਨੇ ਮਿੱਠੇ ਹੋਣਗੇ ਦੇਖੋ ਜੀ ਤੁਹਾਨੂੰ 4 ਦਿਨਾਂ ਚ ਬਾਹਰ ਭੇਜ ਦਾਂਗੇ 10 ਦਿਨਾਂ ਬਾਹਰ ਭੇਜ ਦਾਂਗੇ ਮਹੀਨੇ ਚ ਬਾਹਰ ਭੇਜ ਦਾਂਗੇ ਸਾਰੇ ਸਾਰੇ ਪਰਿਵਾਰ ਨੂੰ ਬਾਹਰ ਭੇਜ ਦਾਂਗੇ ਰੁਦਰਾਕਸ਼ਣ ਦਾ ਕੰਮ ਇਹੀ ਸੀਗਾ ਨਾ ਵੀ ਤੁਹਾਡੀ ਸਾਰੀ ਫੈਮਿਲੀ ਨੂੰ ਬਾਹਰ ਭੇਜਾਂਗੇ ਇਹ ਜਿਹੜਾ ਕਿ ਕਈ ਮੈਨੂੰ ਸਰਕਾਰ ਕਈ ਮੈਨੂੰ ਇਹ ਬੰਦੇ ਗੱਲੇ ਬੰਦੇ ਇਹ ਗੱਲ ਕਹਿੰਦੇ ਨੇ ਕਿ ਜਾਂ ਮੈਨੂੰ ਪੁਲਿਸ ਪ੍ਰਸ਼ਾਸਨ ਇਹ ਗੱਲ ਕਹਿੰਦਾ ਵੀ ਲੋਕ ਨਾ ਜਾਣ ਇਕੜਾ ਲੋਕਾਂ ਨੂੰ ਘਰੇ ਸੱਦ ਕੇ ਲਾਉਂਦੇ ਨੇ ਪਰ ਇੱਕ ਸ਼ੋਸ਼ਣ ਤਾਂ ਬਹੁਤ ਵੱਡਾ ਹੋ ਰਿਹਾ ਨਾ ਇਹ ਸ਼ੋਸ਼ਣ ਦਾ ਕੋਈ ਨਾਥ ਨਹੀਂ ਨਾ ਪੈ ਰਹੀ ਜਿਹੜਿਆ ਮੈਨੂੰ ਇਹ ਕਹਿੰਦੇ ਨੇ ਤੁਸੀਂ ਇਹਨਾਂ ਲੋਕਾਂ ਦੀ ਵਾਰ ਠਾ ਰਹੇ ਹਾਂ ਇਹ ਲੋਕ ਨਾ ਜਾਣ ਥੱਲੇ ਕਮੈਂਟ ਵੀ ਮੈਂ ਪੜਦਾ ਹੁੰਨਾ ਇਹ ਲੋਕ ਨਾ ਜਾਣ ਮਸ਼ਹੂਰੀਆਂ ਦਿਖਾ ਕੇ ਐਡਾ ਵੱਡਾ ਝੂਠ ਬੋਲਣਾ ਤਾਂ ਫਿਰ ਝੂਠ ਬੋਲ ਬੋਲ ਜਿਵੇਂ ਮਰਜ਼ੀ ਠੱਗੀ ਜਾਓ ਮੇਰੇ ਕੋਲੇ ਲੋਕ ਆਉਂਦੇ ਨੇ ਕਿ ਮੈਂ ਜਿਵੇਂ ਮਰਜ਼ੀ ਝੂਠ ਬੋਲ ਬੋਲ ਠੱਗੀ ਜਾਵਾਂ ਗੱਲ ਤਾਂ ਝੂਠ ਤੇ ਸੱਚ ਦੀ ਆ ਝੂਠ ਕਿਉਂ ਬੋਲ ਰਹੇ ਨੇ জাফর ਜਿੰਨੀ ਗੱਲ ਕਰੀਏ ਜਿੰਨੀ ਕਮਿਟਮੈਂਟ ਕਰੀਏ ਉਹ ਸਵਾਲ ਤਾਂ ਇਸ ਚੀਜ਼ ਦਾ ਨਾ ਇਹ ਲੋਕਾਂ ਦਾ ਨਾਲ ਸ਼ੋਸ਼ਣਾ ਲੋਕਾਂ ਨੂੰ ਐਵੇਂ ਇਹ ਤਾਂ ਭੋਲੇ ਭਾਲੇ ਨਾਲ ਜਿੰਨਾ ਮਰਜੀ ਠੱਗ ਲੋ ਫਿਰ ਇਹ ਤਾਂ ਫਿਰ ਨਸ਼ਾ ਹੀ ਵਿਕੀ ਜਾਂਦਾ ਜਿਹੜਾ ਕੁਝ ਹੁੰਦਾ ਪੰਜਾਬ ਦੇ ਵਿੱਚ ਹੋਈ ਜਾਂਦਾ ਫਿਰ ਜੇ ਆਪਾਂ ਇਸ ਚੀਜ਼ ਦਾ ਸ਼ੋਸ਼ਣ ਨਹੀਂ ਕਰਨਾ ਸ਼ੋਸ਼ਣਾ ਜਿੰਨਾ ਮਰਜੀ ਕਰੀ ਚੱਲੋ ਇਹ ਬਹੁਤ ਵੱਡਾ ਸ਼ੋਸ਼ਣ ਹੋਇਆ ਹੋਇਆ ਇਸ ਕਰਕੇ ਮੇਰਾ ਮਕਸਦ ਇਹ ਆ ਕਿ ਲੰਮਾ ਸਮਾਂ ਰੌਲਾ ਪਾਉਣ ਦੇ ਨਾਲ ਇੱਥੇ ਆਉਣ ਦੇ ਨਾਲ ਇਹਨਾਂ ਦੇ ਪ੍ਰਦਰਸ਼ਨ ਕਰਨ ਦੇ ਨਾਲ ਮੁਜ਼ਾਰੇ ਕਰਨ ਦੇ ਨਾਲ ਕਰੋੜਾਂ ਰੁਪਇਆ ਕਢਾਇਆ ਵੀ ਤੇ ਲੋਕਾਂ ਨੂੰ ਲਾਮਬੰਦ ਕਰਨਾ ਲੋਕਾਂ ਨੂੰ ਜਾਗਰੂਤ ਕਰਨਾ ਕਿ ਸਾਡੀ ਪੰਜਾਬ ਦੀ ਜਵਾਨੀ ਕਿਵੇਂ ਇੱਥੇ ਰਹਿ ਕੇ ਸਹੀ ਪੰਜਾਬ ਆਪਣਾ ਪੰਜਾਬ ਬਚਾਈਏ ਆਪਣੀ ਸਿੱਖਿਆ ਪ੍ਰਣਾਲੀ ਬਚਾਈਏ ਤੁਸੀਂ ਮੈਨੂੰ ਇਹ ਦਿਖਾ ਦਿਓ ਜਿਹੜੇ ਤੁਸੀਂ 12ਵੀਂ ਤੋਂ ਬਾਅਦ ਇੱਕ ਗੱਲ ਆਪਾਂ ਕਰੀਏ ਨਾ 12ਵੀਂ ਤੋਂ ਬਾਅਦ ਅਸੀਂ ਸਾਡੇ ਜਵਾਬ ਤੁਸੀਂ ਬਾਹਰ ਭੇਜੇ ਨਗੇ ਤੁਸੀਂ ਇਹ ਦਿਖਾ ਲਓ ਨਾ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਕੋਈ ਪੰਜਾਬ ਦੇ ਵਿੱਚ ਨੌਜਵਾਨ ਪੁਲਿਸ ਡਿਪਾਰਟਮੈਂਟ ਤੇ ਮਿਲਣਾ ਨਾ ਕੋਈ ਰੈਵਿਊ ਡਿਪਾਰਟਮੈਂਟ ਦੇ ਵਿੱਚ ਮਿਲਣਾ ਨਾ ਕੋਈ ਆਫਸਰ ਆਫਸਰ ਨਾ ਕੋਈ ਟੀਚਰ ਬੰਨਾ ਕਿਉਂਕਿ ਨੌਜਵਾਨ 12ਵੀਂ ਤੋਂ ਇਹਨਾਂ ਨੇ ਦਿਮਾਗ ਦੇ ਵਿੱਚ ਏਡਾ ਕੁਝ ਭਰਤਾ ਜਾਓ ਬਾਹਰ ਸਾਰਾ ਕੁਝ ਬਾਹਰ ਹੀ ਆ ਪੰਜਾਬ ਦੇ ਵਿੱਚ ਤਾਂ ਕੁਝ ਹੈ ਨਹੀਂ ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਆ ਪੰਜਾਬ ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਆ ਪਿੱਛੇ ਜੇ ਮੈਂ ਦੁਬਈ ਦੇ ਵਿੱਚ ਜਾ ਕੇ ਆਇਆ ਰੇਤਾ ਹੀ ਰੇਤਾ ਹੈ ਗੋਡੇ-ਗੋਡੇ ਰੇਤਾ ਹੈ ਉੱਥੇ ਕੀ ਆ ਨਾ ਉਹਨਾਂ ਕੋਲੇ ਤੇਲ ਆ ਨਾ ਉਹਨਾਂ ਕੋਲੇ ਪਾਣੀ ਆ ਨਾ ਉਹਨਾਂ ਕੋਲੇ ਕੋਈ ਅਨਾਜ ਆ ਕੁਝ ਵੀ ਨਹੀਂ ਹੈਗਾ ਕਿੰਨਾ ਦੇਸ਼ ਤਰੱਕੀ ਦੇ ਵਿੱਚ ਆ ਕਿਉਂਕਿ ਉਹਨਾਂ ਦੇ ਰਾਜਿਆਂ ਦੇ ਕਰਕੇ ਤਰੱਕੀ ਦੇ ਵਿੱਚ ਆ ਉਹਨਾਂ ਦੇ ਜਿਹੜੇ ਜਿਹੜੇ ਉਸ ਦੇਸ਼ ਨੂੰ ਚਲਾ ਰਹੇ ਨੇ ਉਹਨਾਂ ਦੇ ਕਰਕੇ ਤਰੱਕੀ ਦੇ ਵਿੱਚ ਆ ਸਾਡਾ ਦੇਸ਼ ਸਾਡਾ ਮੁਲਕ ਘਾਟੇ ਦੇ ਵਿੱਚ ਇਸ ਕਰਕੇ ਆ ਕਿ ਜਿਹੜੇ ਸਾਡੇ ਰਾਜਨੀਤਿਕ ਬੰਦੇ ਨੇਗੇ ਉਹ ਸਾਰੇ ਠੱਗ ਚੋਰ ਇਕੱਠੇ ਹੋਏ ਹੋਣਗੇ ਇਸ ਕਰਕੇ ਸਾਡਾ ਮੁਲਕ ਘੱਟ ਦੇ ਵਿੱਚ ਆਉਂਦਾ ਔਰ ਸਾਡੇ ਪੰਜਾਬ ਕੋਲੇ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਜੇ ਅਸੀਂ ਕਹੀਏ ਵੀ ਕਿਸੇ ਚੀਜ਼ ਦੀ ਕਮੀ ਹੈ ਪਰ ਇੰਨਾ ਕਰਕੇ ਇਹਨਾਂ ਨੇ ਸਾਰੇ ਇਹਨਾਂ ਨੇ ਸਿਸਟਮ ਹੀ ਇਹੋ ਜਿਹਾ ਬਣਾਤਾ ਮੇਰਾ ਮਕਸਦ ਇਹੋ ਆ ਮੇਰਾ ਮਕਸੂਦ ਇਹ ਲੜਾਈ ਲੜਨਾ ਵੀ ਤੇ ਲੋਕਾਂ ਨੂੰ ਲਾਮਬੰਦ ਕਰਨਾ ਵੀ ਤੇ ਲੋਕਾਂ ਨੂੰ ਜਾਗਰੂਤ ਕਰਨਾ ਵੀ ਜੇ ਸਾਡਾ ਘਰ ਖਰਾਬ ਹੈ ਜੇ ਸਾਡਾ ਪੰਜਾਬ ਖਰਾਬ ਹੈ ਮੈਂ ਇਸ ਚੀਜ਼ ਤੋਂ ਮੁਨਕਰ ਨਹੀਂ ਹੁੰਦਾ ਜਿਹੜੇ ਤੁਸੀਂ ਲੋਕ ਬਾਹਰ ਲੈਣਾ ਚਾਹੁੰਦੇ ਹੋ ਮੈਨੂੰ ਪਤਾ ਹੈ ਕਿ ਸਾਡੀ ਕਾਨੂੰਨ ਉਹ ਅਵਸਥਾ ਇੱਥੇ ਸਾਰਾ ਕੁਝ ਕਰਪਸ਼ਨ ਹੈ ਤੇ ਸਾਰੇ ਚੋਰ ਲਟੇਰੇ ਇਕੱਠੇ ਹੋਏ ਹੋਏ ਨੇਗੇ ਮੈਂ ਇਸ ਚੀਜ਼ ਤੋਂ ਮੁਨਕਰ ਨਹੀਂ ਹੁੰਦਾ ਇੱਥੇ ਦਾ ਕਾਨੂੰਨ ਜਿਹੜਾ ਮੈਂ ਮੈਨੂੰ ਪਤਾ ਇਸ ਚੀਜ਼ ਬਾਰੇ ਪਰ ਆਪਾਂ ਨੂੰ ਸਵਾਰਨਾ ਵੀ ਆਪਾਂ ਨੂੰ ਹੀ ਪੈਣਾ ਆਪਾਂ ਨੂੰ ਲੜਨਾ ਪੈਣਾ ਆਪਾਂ ਨੂੰ ਜੰਗਾ ਜੁੱਧਾਂ ਇਸ ਸਿਸਟਮ ਦੇ ਖਿਲਾਫ ਕਰਨੀਆਂ ਪੈਣੀਆਂ ਨੇਗੀਆਂ ਇਸ ਕਰਕੇ ਮੇਰਾ ਮਕਸਦ ਇਹ ਵੀ ਹੈ ਕਿ ਆਪਾਂ ਇਸ ਨੂੰ ਸਵਾਰੀਏ ਸਾਰੇ ਜਾਣੇ ਤੁਹਾਡੀ ਲੋੜ ਹੈ ਤੁਹਾਡੇ ਸਾਹਮਣੇ ਕਿੰਨਾ ਨੌ ਪਰਚੇ ਇਹਨਾਂ ਨੇ ਲਗਾਤਾਰ ਪਾਏ ਮੇਰੇਆਂ ਭੈਣਾਂ ਤੇ 307 ਦਾ ਪਰਚਾ ਪਾਇਆ ਮੇਰੇ ਬੜੀਆਂ ਮਜਬੂਰੀਆਂ ਨੇ ਗਿਆ ਮੈਂ ਨਾ ਪੋਤੜੇ ਹਜੇ ਤਾਂ ਫਰੋਲੂਗਾ 307 ਅਕਰ ਦਾ ਮੇਰੇਆਂ ਭੈਣਾਂ ਦੇ ਉੱਪਰ ਪਰਚਾ ਪਾਇਆ ਸੀਗਾ ਇਹੋ ਜਿਹਾ ਕੁਝ ਮੈਂ ਆਪਣੇ ਸਰੀਰ ਤੇ ਹੰਡਾ ਸਕਦਾ ਪਰ ਇੱਕ ਵੀ ਚੀਜ਼ ਦਾ ਕਿਸੇ ਇਹਨਾਂ ਨਾਲ ਕਿਸੇ ਚੀਜ਼ ਦਾ ਕੰਪਰੋਮਾਈਜ਼ ਕਰਿਆ ਹੋਵੇ ਤੁਸੀਂ ਸਾਰੇ ਖੜੇ ਹੋ ਤੁਸੀਂ ਸਾਰੇ ਸੰਗਤ ਖੜੇ ਹੋ ਗੁਰੂ ਘਰ ਦੇ ਵਿੱਚ ਖੜੇ ਆ ਕੋਈ ਬੰਦਾ ਬਾਹਰ ਖੜੀ ਕਰਕੇ ਇਸ ਚੀਜ਼ ਦਾ ਕਹੇ ਕੋਈ ਬੰਦਾ ਚਾਹੇ ਕਿ ਪ੍ਰਸ਼ਾਸਨਾ ਚਾਹੇ ਕੋਈ ਇਹਨਾਂ ਲ ਇਹਨਾਂ ਦਾ ਏਜੰਟਾਂ ਦਾ ਕਿਸੇ ਵੀ ਤਰ੍ਹਾਂ ਦਾ ਬੰਦਾ ਕੋਈ ਕਹੇ ਇਸ ਕਰਕੇ ਇਹ ਸਾਡੀ ਲੜਾਈ ਹੈ ਸਾਡੀ ਜੰਗ ਹੈ ਇਸ ਦੇ ਵਿੱਚ ਸਾਨੂੰ ਸਾਰਿਆਂ ਦੇ ਵਿੱਚ ਹਿੱਸਾ ਬਣਨਾ ਪੈਣਾ ਹੁਣ ਵੀ ਓਦੋਂ ਪਹਿਲਾਂ ਮੈਂ ਦੋ ਤਿੰਨ ਥਾਵਾਂ ਤੇ ਜਾ ਕੇ ਆਇਆ ਮੈਂ ਤਾਂ ਘੰਟਾ ਡੇਢ ਘੰਟਾ ਲੇਟ ਹੋ ਗਿਆ ਮੈਨੂੰ ਸਾਰੇ ਥਾਵਾਂ ਤੇ ਜਾਣਾ ਆਉਣਾ ਪੈਂਦਾ ਜਿਹੜੇ ਮੇਰੇ ਨਾਲ ਤੁਰਦੇ ਨੇ ਉਹਨਾਂ ਦੇ ਕਿਸੇ ਦੇ ਭੋਗ ਤੇ ਵੀ ਜਾਣਾ ਪੈਂਦਾ ਉਹਨਾਂ ਨਾਲ ਖੜਨਾ ਹੀ ਪੈਂਦਾ ਇਸ ਕਰਕੇ ਬਿਊਰੋ ਇਹ ਸਾਰਿਆਂ ਨੂੰ ਮੇਰੀ ਇਕੱਲੇ ਦੀ ਗੱਲ ਨਹੀਂ ਹੈਗੀ ਇੱਕ ਤਾਂ ਨੰਬਰ ਇੱਕ ਤਾਂ ਗੱਲ ਮੈਂ ਚਾਹਣਾ ਕਿ ਬੜੇ ਸਾਰੇ ਨੌਜਵਾਨ ਜਿਹੜੇ ਤੁਸੀਂ ਹੋਰ ਜਿੰਨੇ ਵੀ ਏਜੰਟਾਂ ਦੇ ਤੁਸੀਂ ਪੀੜਤ ਤੋਂ ਜਿੰਨਾਂ ਦੇ ਵੀ ਤੁਹਾਡੇ ਪੈਸੇ ਫਸੇ ਪੈਣਗੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਕਿ ਦੇਖੋ ਤੁਹਾਨੂੰ ਇਕੱਲੇ ਇਕੱਲੇ ਬੰਦੇ ਨੂੰ ਬੋਲਣਾ ਪੈਣਾ ਬੋਲਣਾ ਪੈਣਾ ਮੈਂ 2017 ਤੋਂ ਲੈ ਕੇ ਲਗਾਤਾਰ ਮੈਂ ਆਪਣੇ ਕਿਸਾਨ ਜੱਥੇਬੰਦੀਆਂ ਨਾਲ ਮੈਂ ਆਪਣੇ ਮਜ਼ਦੂਰ ਜੱਥੇਬੰਦੀਆਂ ਨਾਲ ਮੈਂ ਲਗਾਤਾਰ ਮੈਂ ਲੋਕਾਂ ਲਈ ਸੰਘਰਸ਼ ਸ਼ੁਰੂ ਕਰਿਆ ਮੈਂ ਲੋਕਾਂ ਲਈ ਬੋਲਦਾ ਹਾਂ ਕੋਈ ਐਡੀ ਵੱਡੀ ਗੱਲ ਨਹੀਂ ਹੈ ਕਿ ਕੋਈ ਐਡਾ ਵੀ ਇੱਥੇ ਨਿਹਰ ਨਹੀਂ ਸਾਇਆ ਐਡਾ ਵੀ ਕੋਈ ਇੱਥੇ ਕੋਈ ਇਹੋ ਨਹੀਂ ਹੈਗਾ ਕਿ ਤੁਹਾਨੂੰ ਕੋਈ ਐਵੇਂ ਹੀ ਤੁਹਾਨੂੰ ਕੋਈ ਮਾਰ ਜੂ ਜਾਂ ਤੁਹਾਨੂੰ ਕੋਈ ਐਵੇਂ ਹੀ ਕੁੱਟ ਜੂ ਤੁਸੀਂ ਜਿੰਨਾ ਟਾਂ ਬੋਲਣ ਨਹੀਂ ਲੱਗਦੇ ਉਹਨਾਂ ਟਾਈਮੇ ਮਸਲਾਂ ਦੇ ਹੱਲ ਹੋਣ ਵਾਲੇ ਨਹੀਂ ਹੈਗੇ ਬੈਠੇ ਰਹੋ ਡਰੀ ਚਲੋ ਕਿਉਂ ਡਰਨਾ ਤੁਸੀਂ ਮੈਨੂੰ ਇਹ ਦੱਸੋ ਵੀ ਠੱਗੀ ਦਾ ਤੁਹਾਡੀ ਇਹਨਾਂ ਨੇ ਮਾਰੀ ਇਹਨਾਂ ਨੇ ਤੁਹਾਡੇ ਨਾਲ ਮਾਰੀ ਆ ਡਰੇ ਤੁਸੀਂ ਜਾਣਿਓ ਪੈਸੇ ਤੁਹਾਡੇ ਨੇਗੇ ਤੁਸੀਂ ਨਾ ਡਰਿਆ ਇਹਨਾਂ ਦੇ ਪੈਸੇ ਤੁਸੀਂ ਇਹਨਾਂ ਤੋਂ ਲੈਣੇ ਆ ਤੁਸੀਂ ਕਿਹੜੀ ਗੱਲ ਤੋਂ ਡਰ ਰਹੇ ਹੋ ਉਹਨਾਂ ਤੋਂ ਤੁਹਾਨੂੰ ਡਰਨ ਦੀ ਕੀ ਲੋੜ ਆ ਤੁਸੀਂ ਘਬਰਾਉਣ ਦੀ ਕੀ ਲੋੜ ਆ ਤੁਹਾਡੀ ਤੁਸੀਂ ਹਿੱਕ ਤਾਣ ਕੇ ਨਾਲ ਲੜਾਈ ਸ਼ੁਰੂ ਕਰੋ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਠੱਗ ਦੇ ਚੋਰ ਦੇ ਵਿੱਚ ਜਮੀਨ ਅਸਮਾਨ ਦਾ ਫਰਕ ਹੁੰਦਾ ਇਹ ਠੱਗ ਨੇ ਨਾ ਜਿਹੜੇ ਸਾਰੇ ਇਕੱਠਾ ਹੋਇਆ ਮਾਫੀਆ ਚੋਰ ਤਾਂ ਇੱਕ ਦਲੇਰੀ ਨਾਲ ਘਰੇ ਜਾ ਕੇ ਚੋਰੀ ਕਰਦਾ ਪਰ ਇਹ ਠੱਗ ਨੇ ਨਾ ਇਹਨਾਂ ਕੋਲ ਐਡਾ ਦਮ ਨਹੀਂ ਹੈਗਾ ਵੀ ਇਹ ਤੁਹਾਡੇ ਨਾਲ ਲੜ ਸਕਣ ਤੁਹਾਨੂੰ ਖੜ ਸਕਣ ਇਹਨਾਂ ਕੋਲ ਇੱਕ ਦਬਕੇ ਨੇਗੇ ਇਹ ਕੀ ਕਰਦੇ ਨੇ ਪੈਸਾ ਮੋਟਾ ਵਰਤ ਆਉਂਦੇ ਨੇ ਕਿ ਧੁਰਤਕ ਤਾਤ ਕਰ ਪੈਸਾ ਚੜਾਉਂਦੇ ਨੇਗੇ ਜੇ ਤੁਸੀਂ ਇਹਨਾਂ ਨਾਲ ਜੁਮੇ ਤੁਸੀਂ ਸਾਰੇ ਲੋਕ ਪਾਇ-ਪਾਇ 10-10 ਜਾਣੇ ਜਾ ਕੇ ਇਹਨਾਂ ਦਾ ਅੰਦੋਲਨ ਸ਼ੁਰੂ ਕਰ ਦੋ ਨਾ ਤੁਸੀਂ ਦੇਖੋ ਇਹਨਾਂ ਦੇ ਬੰਦਾ ਕੀ ਹੈ ਜਿਹੜੇ ਹੁਣ ਨੌਜਵਾਨਾਂ ਨੇ ਕਿੰਨੇ ਨੌਜਵਾਨਾਂ ਨੇ ਤੋਲੇ ਪ੍ਰਮਾਤਮਾ ਕਿਰਪਾ ਕਰੇ ਸਾਰੇ ਬਖਸ਼ਦਾ ਉਸ ਪ੍ਰਮਾਤਮਾ ਨੇ ਨਾਮ ਹੈ ਆ ਪਿੱਛੇ ਜੇ ਤਾਂ ਜਦੋਂ ਮੈਂ ਜੇਲ੍ਹ ਚੋਂ ਬਾਹਰ ਆਇਆ ਚਾਰ ਪੰਜ ਮਹੀਨੇ ਕੰਮ ਹੀ ਇਹ ਚੱਲਿਆ ਨੌਜਵਾਨ ਕਹਦਾ ਕਰ ਨ ਭਾਨ ਆਊਗਾ 10 ਇਕੱਠੇ ਹੋ ਕੇ ਵਾਗੇ ਕਰ ਤੜਕ ਦਿਨੇ ਮੂਰੇ ਪੈਸੇ ਚੱਕ ਕੇ ਧਰਦਿਆ ਕਰਨੇ ਪਰ ਹੁਣ ਜਿਹੜੇ ਰਹਿ ਗਏ ਪਰ ਜਿਹੜੇ ਰਹਿ ਗਏ ਹੁਣ ਤੁਸੀਂ ਮੈਂ ਤੁਹਾਨੂੰ ਗੱਲ ਦੱਸਦਾ ਤੁਹਾਨੂੰ ਇਹ ਬਾਈ ਇਹ ਬਹੁਤ ਵੱਡਾ ਗੰਦਾਪਨ ਨੂੰ ਪੰਜਾਬ ਦੇ ਵਿੱਚ ਸਾਫ਼ ਕਰਨਾ ਪੈਣਾ ਤੁਸੀਂ ਮੈਨੂੰ ਇੱਕ ਗੱਲ ਦੱਸੋ ਸਰਕਾਰ ਵੀ ਮੈਨੂੰ ਇਸ ਗੱਲ ਦਾ ਜਵਾਬ ਦੇਵੇ ਇਹ ਪੰਜਾਬ ਦੇ ਵਿੱਚ ਹੀ ਇੰਨੇ ਕਿਉਂ ਨੇ ਕਿਹੇ ਏਜੰਟ ਜਾ ਕੇ ਦੇਖੋ ਉਧਰ ਹੋਰ ਸਟੇਟਾਂ ਦੇ ਵਿੱਚ ਹੈਣਗੇ ਮੈਂ ਕਿੰਨੀਆਂ ਸਟੇਟਾਂ ਘੁੰਮ ਕੇ ਆਇਆ ਮੈਂ ਕਿ ਇੱਧਰ ਕਿੰਨੀਆਂ ਸਟੇਟਾਂ ਜਾ ਕੇ ਤੁਸੀਂ ਜਿਹੜੀਆਂ ਮਰਜ਼ੀ ਸਟੇਟਾਂ ਦੀ ਪੰਜਾਬ ਦੀ ਗੱਲ ਕਰ ਲਓ ਭਾਰਤ ਦੀਆਂ ਦੇ ਇਹ ਇਕੱਲੇ ਪੰਜਾਬ ਦੇ ਵਿੱਚ ਹੀ ਘੱਟੋ ਘੱਟ 50-60 ਹਜ਼ਾਰ ਬੰਦਾ ਹੋਇਆ ਬੈਠਾ ਕਿਉਂਕਿ ਇਹਨਾਂ ਨੇ ਕੀ ਕਰਿਆ ਇਹਨਾਂ ਨੇ ਦੇਖ ਲਿਆ ਵੀ ਪੰਜਾਬ ਲੁੱਟਣ ਕੰਨੀਓ ਪਿਆ ਨੌਜਵਾਨੀ ਉਤਾਵਲੀ ਆ ਨੌਜਵਾਨੀ ਚਾਹੁੰ ਯਾਰੀਆਂ ਚ ਬਗਦੇ ਸਾਰੇ ਆਮ ਤਸ ਦਾ ਚੱਲਦਾ ਮੈਂ ਆਪਣੇ ਕੰਮ ਪਿੱਛੇ ਮੇਰੇ ਕੋਲ ਸਹੂਤ ਆ ਕੇ ਚਾਹੇ ਮੇਰੀ ਪ੍ਰੋਪਰਟੀ ਲੁੱਟੀ ਜਾ ਰਹੀ ਹੈ ਮੈਂ ਇਕੱਲੀ ਲੇਡੀ ਫਿਰਦੀ ਹਾਂ ਜਦੋਂ ਮੈਂ ਡੀਐਸਪੀ ਦੇ ਦਫ਼ਤਰ ਜਾਂਦੀ ਹਾਂ ਟੀਐਸਪੀ ਅੱਖ ਮਲਾ ਕੇ ਹਾਂਜੀ ਮੈਂ ਕਹਿੰਦਾ ਜੀ ਐਸਐਚਓ ਕਹਿੰਦਾ ਸਾਡਾ ਐਸਐਚਓ ਐਨਾ ਨਕੰਮਾ ਮਾਮੂਦ ਹੈ ਕਹਿੰਨੀ ਬਣਾ ਲੋ ਦੀ ਜਿਉਂ ਕੋਈ ਮੇਰੀ ਗੱਲ ਮੰਨੀ ਹੋਵੇ ਐਸਐਚਓ ਨੇ ਮੇਰਾ ਕੰਮ ਪੂਰ ਨਹੀਂ ਕਿੜਾ ਸਾਡੇ ਪਿੰਡ ਚ ਸਾਰੇ ਆਮ ਚਿੱਟਾ ਵੀ ਕਿਦਾ ਬਿਲਕੁਲ ਉਹ ਤਾਂ ਆਪਾਂ ਨੂੰ ਸਾਰਿਆਂ ਸਾਰਿਆਂ ਨੂੰ ਇਹਦਾ ਮੁਸ਼ਕਿਲ ਨਾ ਪੱਟਾ ਇੱਕ ਮਿੰਟ ਮੇਰੀ ਗੱਲ ਸੁਣੋ ਜਿਹੜੀ ਆਪਾਂ ਮੁੱਦੇ ਦੀ ਗੱਲ ਕਰ ਲਿਆ ਮੈਨੂੰ ਸਾਰਾ ਕੁਝ ਇਹ ਤਾਂ ਆਪਾਂ ਨੂੰ ਇਕੱਲੇ ਇਕੱਲੇ ਬੰਦੇ ਨੂੰ ਸਾਰਿਆਂ ਨੂੰ ਬੰਦਿਆਂ ਨੂੰ ਗੱਲਾਂ ਦਾ ਪਤਾ ਦੇਖੋ ਮੈਂ ਤੇਰੀ ਗੱਲ ਸਾਰੀ ਸਮਝਦਾ ਸਾਰਾ মিডিਆ ਦੇਖੋ ਆ ਖੜੇ ਨੇਗੇ ਸਾਰਾ মিডিਆ ਮਾੜਾ ਨਹੀਂ ਅੱਜ ਆਪਣੀ ਗੱਲਬਾਤ ਸੁਣ ਲੈ ਵੀ ਖੜੇ ਨੇਗੇ ਇਹ ਆਪਣੇ ਭਰਾ ਨੇਗੇ ਇਹਨਾਂ ਦੇ ਕਰਕੇ ਜਿਹੜਾ ਆਪਣਾ ਮਸਲਾ ਹੱਲ ਹੋਣਾ ਇੱਕ ਮਿੰਟ ਮੇਰੀ ਗੱਲ ਸੁਣੋ 9-9 ਸਾਲ ਦੇ ਉਹਨਾਂ ਤੋਂ ਜਿਹੜੇ ਪੈਸੇ ਫਸੇ ਹੋ ਪਾ ਕੜਵਾਏ ਨੇਗੇ ਪਰ ਗੱਲ ਇਹ ਹੋ ਆ ਵੀਰੋ ਹੁਣ ਆਪਾਂ ਗੱਲ ਇਹਨਾਂ ਪੰਨਾਂ ਦਾ ਪ੍ਰਸ਼ਾਸਨ ਨੂੰ ਪੁੱਛਦੇ ਆ ਵੀ ਕਹਿੰਦੇ ਕੀ ਨੇਗੇ ਠੀਕ ਆ ਉਹਦੇ ਪੁੱਛਣ ਤੋਂ ਬਾਅਦ ਆਪਾਂ ਕਿਵੇਂ ਪ੍ਰਦਰਸ਼ਨ ਸ਼ੁਰੂ ਕਰਨਾ ਕਿਵੇਂ ਰਣਨੀਤੀ ਘੜਨੀ ਆ ਇਹ ਕੱਲ ਕੀ ਹੋਇਆ ਕੱਲ ਮੈਂ ਦਰਬਾਰ ਸਾਹਿਬ ਸੀ ਸ਼ਾਮ ਨੂੰ ਮੋਟੇ ਮੱਥਾ ਟਿਕਣ ਗਿਆ ਹੋਇਆ ਸੀਗਾ ਜਦੋਂ ਮੈਨੂੰ ਇਹਨਾਂ ਨਾਲ ਗੱਲਬਾਤ ਹੁੰਦੀ ਆ ਆਪਣਾ ਕੋਈ ਪਲੈਨਿੰਗ ਆਪਾਂ ਕਿਵੇਂ ਰੂਡ ਮੈਪ ਉਹਦਾ ਲਿਖਣਾ ਇਹ ਲੜਾਈ ਆ ਜਿਹੜੀ ਲੜਾਈ ਐਨ ਪੂਰੀ ਜਿਹੜੇ ਕੋਈ ਵੀ ਸੰਘਰਸ਼ ਹੁੰਦੇ ਨੇ ਮੈਂ ਕਿਸਾਨਾਂ ਆਗੂਆਂ ਤੋਂ ਸਿੱਖੇ ਹੋਏ ਨੇ ਸੰਘਰਸ਼ ਕਿਵੇਂ ਲੜੇ ਜਾਂਦੇ ਨੇ ਜਿੰਨਾ ਟਾਈਮ ਆਪਣੇ ਕੋਲੇ ਕੋਈ ਰੋਡ ਮੈਪ ਨਹੀਂ ਜਿੰਨਾ ਕੋਲੇ ਆਪਣੇ ਕੋਲੇ ਕੋਈ ਪਲੈਨਿੰਗ ਨਹੀਂ ਉਹਨਾਂ ਟਾਈਮ ਆਪਾਂ ਸੰਘਰਸ਼ ਇਹ ਨਹੀਂ ਜਿੱਤ ਸਕਦੇ ਠੀਕ ਆ ਨਾ ਗੱਲ ਇਸ ਤੋਂ ਪਹਿਲਾਂ ਲੋਕਾਂ ਨੂੰ ਕਾਫੇ ਅੱਜ ਆ ਜਿਹੜਾ ਇਕੱਠਾ ਹੈ ਜੇਕਰ ਆਪਣੇ ਮਸਲਾ ਨਹੀਂ ਹੱਲ ਹੋਣਗੇ ਆਪਾਂ 10 ਗੁਣਾ ਇਹ ਇਕੱਠ ਨੂੰ ਮੈਂ ਵੱਡਾ ਕਰਨ ਦੀ ਵੀ ਜ਼ਰੂਰਤ ਰੱਖਦਾ ਮੈਂ ਪਿੰਡਾਂ ਦੇ ਵਿੱਚ ਜਾ ਕੇ ਵੀ ਲਾਮਬੰਦ ਕਰਨਾ ਮੈਂ ਸਪੀਕਰਾਂ ਦੇ ਵਿੱਚ ਵੀ ਬੋਲਣ ਜਾਣਦਾ ਮੈਂ ਲੋਕਾਂ ਨੂੰ ਜਾਗਰੂਤ ਕਰਕੇ ਤੇ ਮੈਂ 10 ਗੁਣਾ ਇਕੱਠ ਵੱਡਾ ਕਰਨ ਜਾਣਦਾ ਇਸ ਕਰਕੇ ਇਹਨਾਂ ਨੂੰ ਪੁੱਛਦੇ ਆਂ ਵੀ ਕੀ ਕਹਿੰਦੇ ਨੇ ਕੀ ਨਹੀਂ ਕਹਿੰਦੇ ਵੀ ਕਿਵੇਂ ਸਾਡੀ ਪਲਾਨੇਗਾ ਕੀ ਕਿਹੜੇ ਕਿਹੜੇ ਤੁਸੀਂ ਜਿਹੜੇ ਜਿਹੜੇ ਤੁਸੀਂ ਬੰਦੇ ਆਏ ਹੋ ਇੱਕ ਤਾਂ ਰਦਰਾਕਸ ਗਰੁੱਪ ਵਾਲੇ ਹੋਰ ਜਿਹੜੇ ਤੁਸੀਂ ਜਿਹੜੇ ਏਜੰਟਾਂ ਦੇ ਠੱਗੇ ਹੋਏ ਪੀੜਤ ਕਿਹੜੇ ਕਿਹੜੇ ਆਏ ਹੋ ਹੱਥ ਖੜੇ ਕਰਿਓ ਰਦਰਾਕਸ ਗਰੁੱਪ ਦੇ ਬਣਾ ਅੱਛਾ ਇੱਕ ਫੇਸ ਤੋਂ ਲੈ ਕੇ 11 ਫੇਸ ਤੱਕ ਹਰੇਕ ਫੇਸ ਦੇ ਵਿੱਚ ਸਾਰੇ ਬਹੁਤ ਉਹੀ ਬੈਠੇ ਆ ਤੇ ਗੱਲ ਗੱਲ ਆਪਣੇ ਲੋਕਾਂ ਦੀ ਵੀ ਬਹੁਤ ਵੱਡੀ ਕਿਉਂਕਿ ਨਾ ਇੱਕ ਏਜੰਟ ਨੂੰ ਆਪਾਂ ਪੁੱਛੀਏ ਵੀ ਤੂੰ ਇਹਨਾਂ ਦਾ ਲੁੱਟਦੇ ਕਾ ਤੈਨੂੰ ਸ਼ਰਮ ਨਹੀਂ ਆਉਂਦੀ ਹਾਂ ਇੱਕ ਮਿੰਟ ਮੈਂ ਸਮਝ ਗਿਆ ਤਾਂ ਮੈਨੂੰ ਇਹ ਤਾਂ ਮੈਨੂੰ ਸਾਰੀ ਇਹਨਾਂ ਦੀ ਸਰਕਾਰ ਬਾਰੇ ਪੁੱਛ ਲਾ ਇੱਕ ਮਿੰਟ ਖੜ ਜੋ ਸਰਕਾਰ ਵਾਲੇ ਪੁੱਛ ਲੋ ਜਨਤਾ ਬਾਰੇ ਪੁੱਛ ਲੋ ਹੁਣ ਇਹਨਾਂ ਤਾਂ ਮੈਂ ਕੱਚਾ ਹੈ ਨਹੀਂ ਇਹਨਾਂ ਦਾ ਮੈਨੂੰ ਸਾਰੀ ਕਹਾਣੀ ਦਾ ਪਤਾ ਜਿਹੜੀ ਤੁਸੀਂ ਮੈਨੂੰ ਦੱਸ ਰਹੇ ਹੋ ਇੱਕ ਮਿੰਟ ਮੇਰੀ ਗੱਲ ਸੁਣੋ ਇਹਨਾਂ ਨੂੰ ਪੁੱਛ ਦਿਆਂ ਵੀ ਕੀ ਕਹਿੰਦੇ ਨੇ ਕੀ ਨਹੀਂ ਕਹਿੰਦੇ ਪ੍ਰਦਰਸ਼ਨ ਅੱਜ ਵੀ ਸ਼ੁਰੂ ਹੋ ਸਕਦਾ ਅਸੀਂ ਅੱਜ ਵੀ ਧਰਨਾ ਸ਼ੁਰੂ ਕਰ ਸਕਦੇ ਆ ਨੰਬਰ 1 ਤੁਹਾਨੂੰ ਮੈਂ ਗੱਲ ਦੱਸ ਦਣਾ ਜੇ ਤੁਸੀਂ ਇੱਕ ਪਹਿਲੀ ਗੱਲ ਤਾਂ ਇਹ ਸੋਚ ਲਓ ਵੀ ਮਨੋਂ ਧਾਰ ਕੇ ਆਓ ਮੇਰਾ ਕੋਈ ਕੰਮ ਨਹੀਂ ਹੈਗਾ ਮੈਂ ਜਦ ਕਰ ਕਿਸੇ ਤੋਂ ਗੱਡੀ 'ਚ ਤੇਲ 'ਚ ਪੈਸੇ ਨੇ ਤੇਲ ਨੂੰ ਪਾ ਕੇ ਪੈਸੇ ਨਹੀਂ ਲੈ ਗਿਆ ਮੇਰਾ 60 60 70 70000 ਰੁਪਏ ਮੇਰਾ ਤੇਲ ਦਾ ਮਹੀਨੇ ਦਾ ਹੋ ਜਾਂਦਾ ਧਾਰ ਕਿਸ ਤੋਂ ਮੈਂ ਕੋਈ ਪੈਸੇ ਲੈ ਕੇ ਨਹੀਂ ਆ ਮੈਨੂੰ ਇਹ ਆ ਇੱਕ ਮਿੰਟ ਧੰਨਵਾਦ ਤੁਹਾਡਾ ਮੈਨੂੰ ਇਹ ਆ ਵੀ ਤੁਹਾਡੀ ਲੜਾਈ ਕਿਵੇਂ ਲੜਨੀ ਆ ਇਹਨਾਂ ਨੇ ਇੱਕ ਇੱਕ ਵਾਰ ਨਹੀਂ ਨੇਕਾਂ ਵਾਰੀ ਪਰਚੇ ਪਾਇਆ ਉਹਨੇ ਕਿਸਾਨੀ ਅੰਦੋਲਨ ਤੋਂ ਲੈ ਕੇ ਪਹਿਲਾਂ ਤੋਂ ਲੈ ਕੇ ਆ ਕਈ ਲੀਡਰ ਕਹਿੰਦੇ ਸੀ ਟੋਲ ਖੜਾਇਆ ਸੀ ਉਹ ਕਰਾਇਆ ਇਥੋਂ ਲੈ ਕੇ ਸਾਡੇ ਧੂਰੀ ਦਾ ਐਮਐਲਓ ਕੋਈ ਕਹਿੰਦਾ ਮੈਂ ਟੋਲ ਮੈਂ ਐ ਕਰਾ ਮੈਂ ਪਤਾ ਨਹੀਂ ਕਿੰਨੇ ਕ ਟੋਲਾਂ ਤੋਂ ਕਿੰਨੇ ਕ ਟੋਲ ਤੋੜਤੇ ਤੇ ਕਿੰਨੇ ਕ ਦੇ ਜਿਹੜੇ ਸੰਘਰਸ਼ਾਂ 'ਤੇ ਕਰ ਕਰੇ ਨੇਗੇ ਇਸ ਕਰਕੇ ਇਹ ਥੋੜੇ ਥੋੜੇ ਸੰਘਰਸ਼ਾਂ ਅਜੇ ਤੱਕ ਕਰਦਾ ਜਾ ਰਹੀ ਨਹੀਂ ਕਿੰਨੇ ਸਾਲਾਂ ਦਾ ਮੇਰਾ ਸੰਘਰਸ਼ ਜਾਰੀ ਕਰਿਆ ਹੋਇਆ ਆਪਾਂ ਇੱਕ ਤਾਂ ਕਮੇਟੀ ਆਪਾਂ ਨੂੰ ਬਣਾਉਣੀ ਪੈਣੀ ਆ ਇੱਕ ਦੂਜੀ ਗੱਲ ਆ ਜਿਹੜੇ ਹੋਰ ਏਜੰਟਾਂ ਵਾਲੇ ਪੈਸੇ ਹੋਰ ਏਜੰਟਾਂ ਵਾਲੇ ਆਏ ਠੀਕ ਹੈ ਨਾ ਗੱਲ ਇਸ ਤੋਂ ਬਾਅਦ ਨਹੀਂ ਤੁਹਾਡੇ ਬਾਰ ਅੱਗੇ ਪੱਕਾ ਧਰਨਾ ਲੱਗੂਗਾ ਇਹ ਗੱਲ ਆ ਤੇ ਦੂਜੀ ਗੱਲ ਇਹ ਆ ਵੀ ਲੋਕਾਂ ਨੂੰ ਲਾਮਬੰਦ ਕਿਵੇਂ ਕਰਨਾ ਜਾਗਰੂਤ ਕਿਵੇਂ ਕਰਨਾ ਅੱਜ ਜਿੰਨੇ ਵੀ ਤੁਸੀਂ মিডিਆ ਵਾਲੇ ਸਾਡੇ ਭਰਾ ਆਇਓ ਇਹ ਅੰਦੋਲਨ ਮੈਂ ਤੁਹਾਨੂੰ ਸਾਰੇ মিডিਆ ਨੂੰ ਦੱਸ ਦੇਣਾ ਚਾਹਣਾ ਹੈ ਇਹ ਅੰਦੋਲਨ ਵੱਡਾ ਹੋਊਗਾ ਜੇਕਰ ਸਾਡੇ ਮਸਲਾਂ ਦਾ ਹੱਲ ਨਾ ਹੋਇਆ ਅਸੀਂ ਪੱਕਾ ਧਰਨਾ ਪਿੱਟਾਂਗੇ ਚਾਹੇ ਤੁਹਾਨੂੰ ਸੜਕਾਂ ਜਾਮ ਕਰਨੇ ਪੈਣ ਚਾਹੇ ਤੁਹਾਨੂੰ ਰੋਡ ਜਾਮ ਕਰਨਾ ਪਵੇ ਅਸੀਂ ਪਿੱਛੇ ਨਹੀਂ ਹਟਾਂਗੇ ਕਿਉਂਕਿ ਪੰਜਾਬ ਦਾ ਸਭ ਤੋਂ ਵੱਡਾ ਮਾਫੀਆ ਤੇ ਪੰਜਾਬ ਦੇ ਵਿੱਚ ਪਿਆ ਹੋਇਆ ਸਭ ਤੋਂ ਵੱਡਾ ਗੰਦ ਹੈ ਜਿਨ੍ਹਾਂ ਨੇ ਅੱਜ ਲੋਕਾਂ ਦੇ ਕਿ ਕਿੰਨੀਆਂ ਕੁੜੀਆਂ ਦੇ ਸੁਹਾਗ ਰੋਲ ਤੇ ਕਿੰਨੀਆਂ ਮਾਵਾ ਪਾਣਾ ਦੇ ਇੰਨਾ ਕਰਕੇ ਰਿਸ਼ਤੇ ਟੁੱਟ ਗਏ ਏਜੰਟਾਂ ਕਰਕੇ ਕਿੰਨੀਆਂ ਦੇ ਕਿੰਨੀਆਂ ਮਾਵਾ ਮਰ ਗਏ ਜਿਹੜੇ ਜਿਹੜੇ ਪੁੱਤ ਦੇ ਪੈਸੇ ਫਸੇ ਹੁੰਦੇ ਨਾ ਉਹਦੇ ਮਾਵਾ ਕਿੰਨੀਆਂ ਮੇਰੇ ਕੋਲ ਆ ਕੇ ਰੋਏ ਨੇਗੇ ਕਿੰਨੀਆਂ ਮਾਵਾ ਤੇ ਕਿੰਨੇ ਪਿਓ ਇਸ ਗਮ ਦੇ ਵਿੱਚ ਮਰ ਗਏ ਕਿ ਜਿਹੜੇ ਸਾਡੇ ਕੋਲੇ ਸਾਡੀ ਜੋੜੀ ਹੋਈ ਪੂੰਜੀ ਸੀ ਜੇ ਅਸੀਂ ਆਪਣਾ ਘਰ ਵੇਚ ਕੇ ਆਪਣੀ ਦੁਕਾਨ ਵਿੱਚ ਕਿਸੀਂ ਪੈਸੇ ਦਿੱਤੇ ਨੇ ਇਹਨਾਂ ਨੇ ਕਿੰਨਾ ਇੰਨਾ ਏਜੰਟਾਂ ਨੇ ਘਰ ਜਾੜਤੇ ਨਾ ਜਾਟਾਂ ਨੇ ਇਹਨਾਂ ਨੂੰ ਸ਼ਰਮਣੀ ਆਉਂਦੀ ਇਹਨਾਂ ਦੇ ਜਵਾਕ ਇੱਕ ਮਿੰਟ ਇਹਨਾਂ ਦੇ ਜਵਾਕ ਜਾਣਦੇ ਨੇ ਕਿ ਬੌਂਸਰਾਂ ਨਾਲ ਪੜਨ ਇਹਨਾਂ ਕੋਲੇ ਮਹਿੰਗੀਆਂ ਮਹਿੰਗੀਆਂ ਗੱਡੀਆਂ 2-2 10-10 ਕਰੋੜ ਵਾਲੀਆਂ ਇਹਨਾਂ ਕੋਲੇ ਗੱਡੀਆਂ ਨੇ ਜਾਂਟਾਂ ਕੋਲੇ ਕਿੱਥੋਂ ਆ ਗਈਆਂ ਇਹਨਾਂ